ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਪੂਰੇ ਟੌਪ ਦੇ ਪੰਜ ਮਾਰਵਾੜੀ ਜਾਨਵਰ ਦਿਖਾਉਣੇ ਆ ਸੇਲ ਵਾਲੇ, ਜਿਨ੍ਹਾਂ ਦੇ ਵਿੱਚੋਂ ਤਿੰਨ ਤਾਂ ਹੈਗੀਆਂ ਨੇ ਬਸ਼ੇਰੀਆਂ, ਇੱਕ ਰਣੀ ਵਾਲੇ ਦਿਲਬਾਗ ਦਾ ਹੈਗਾ ਬਸ਼ੇਰਾ ਤੇ ਇੱਕ ਵੇਚਣੀ ਆ ਮਾਰਵਾੜੀ ਘੋੜੀ। ਸੋ ਸਾਰੇ ਜਾਨਵਰ ਆ ਜਿਹੜੇ ਕਹਿੰਦੇ ਕਹਾਉਂਦੇ ਘੋੜਿਆਂ ਦੇ ਬੱਚੇ ਆ। ਬਾਈ ਜੀ ਹੁਣਾਂ ਦਾ ਬਰੀਡਿੰਗ ਦੇ ਉੱਤੇ ਕੰਮ ਆ, ਪੂਰੇ ਟੌਪ ਦੀਆਂ ਮਾਰਵਾੜੀ ਘੋੜੀਆਂ ਘਰੇ ਰੱਖੀਆਂ ਵੀਆਂ ਨੇ, ਜਦੋਂ ਅੱਗੇ ਬੱਚੇ ਆ ਜਾਂਦੇ ਆ ਤਾਂ ਉਹਨਾਂ ਨੂੰ ਸੇਲ ਕਰ ਦਿੰਦੇ ਆ। ਕੋਈ ਵਪਾਰ ਵਪੂਰ ਵਾਲਾ ਸਿਸਟਮ ਹੈ ਨਹੀਂ। ਸੋ ਜਿਹੜੇ ਵੀ ਸ਼ੌਂਕੀ ਬੰਦੇ ਮਾਰਵਾੜੀ ਜਾਨਵਰਾਂ ਦੀ ਬਰੀਡਿੰਗ ਕਰਦੇ ਆ, ਉਹਨਾਂ ਦੀ ਸਮਝ ਦੇ ਜਾਨਵਰ ਆ ਇਹ। ਬਸ਼ੇਰੀਆਂ ਬਹੁਤ ਜ਼ਿਆਦਾ ਚੰਗੀਆਂ ਨੇਗੀਆਂ ਤੇ ਬਸ਼ੇਰਾ ਜਿਹੜਾ ਦਿਲਬਾਗ ਦਾ ਉਹ ਵੀ ਬਹੁਤ ਚੰਗਾ। ਪਹਿਲਾਂ ਐਸ ਘੋੜੀ ਬਾਰੇ ਤੇ ਬਸ਼ੇਰੀ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਜਿਹੜੀ ਇਹ ਬਸ਼ੇਰੀ ਆ ਦੋਸਤੋ, ਇਹ ਹੈਗੀ ਆਗੀ ਸਪਤਾਸ਼ ਘੋੜੇ ਦੀ ਬੱਚੀ ਤੇ ਕਾਂਟੇ ਦੀ ਪੋਤੀ ਆ ਗਈ ਦੋਸਤੋ। ਇਹ ਮਾਰਕਿੰਗ ਤੇ ਤੁਸੀਂ ਇਹਦੀ ਖੜਨੀ ਕਰਨੀ ਚੈੱਕ ਕਰੋ, ਮੱਥੇ ਤੇ ਬਹੁਤ ਸੋਹਣਾ ਪ੍ਰੋਪਰ ਬਲੇਜ ਆ ਇਹਦੇ ਤੇ ਤਿੰਨ ਪੈਰ ਚਿੱਟੇ ਆ। ਡੇਢ ਮਹੀਨਾ ਬਸ਼ੇਰੀ ਦੀ ਉਮਰ ਹੋਈ ਆ ਤੇ ਅਗਰੈਸ਼ਨ ਤੁਸੀਂ ਚੈੱਕ ਕਰੋ, ਬੱਚੀ ਦੇ ਵਿੱਚ ਕੁਆਲਿਟੀ ਬਹੁਤ ਜ਼ਿਆਦਾ ਆ। ਕਾਰਨ ਕੀ ਆ ਵੀ ਪਿਓ ਵੀ ਤੁਸੀਂ ਇਹਦਾ ਜਾਣਦੇ ਹੀ ਹੋ, ਚੈਂਪੀਅਨ ਘੋੜਾ ਸਪਤਾਸ਼, ਉਹਦਾ ਵੀ ਆਪਾਂ ਸਾਰਾ ਨਾਮੀ ਘੋੜਾ, ਉਹਨੇ ਬਹੁਤ ਜ਼ਿਆਦਾ ਸ਼ੋਅ ਵਿਨ ਕੀਤੇ ਆ। ਤੇ ਜਿਹੜੀ ਇਹਦੀ ਮਾਂ ਦੋਸਤੋ ਤੁਸੀਂ ਨਾਲ ਤੁਰੀ ਫਿਰਦੀ ਘੋੜੀ ਦੇਖਦੇ ਹੋ, ਇਹ ਹੈਗੀ ਆ ਆਪ ਵੀਰੂ ਘੋੜੇ ਦੀ। ਸੋ ਘੋੜੀ ਦੇ ਵਿੱਚ ਵੀ ਕੁਆਲਿਟੀ ਬਹੁਤ ਜ਼ਿਆਦਾ ਆ, ਤਾਂ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਬੱਚੀ ਨੂੰ ਅਗਰੈਸ਼ਨ, ਸੁਹੱਪਣ, ਬਰੀਕੀਆਂ ਤੇ ਐਟੀਟਿਊਡ ਮਿਲਿਆ ਨਾ, ਇਹ ਦੋਨਾਂ ਪਾਸਿਆਂ ਤੋਂ ਮਿਲਿਆ ਗਾ। ਇਹਦੀ ਮਾਂ ਵੀ ਬਹੁਤ ਜ਼ਿਆਦਾ ਚੰਗੀ ਘੋੜੀ ਆ। ਮਾਂ ਦੀ ਕਨਫਰਮੇਸ਼ਨ ਤੁਸੀਂ ਦੇਖੋ, ਕਰੈਕਟਰ ਜਿਹੜੀਆਂ ਸ਼ਰਤਾਂ ਮਾਰਵਾੜੀ ਜਾਨਵਰਾਂ ਦੇ ਵਿੱਚ ਦੇਖੀਆਂ ਜਾਂਦੀਆਂ ਨੇ ਨਾ, ਜਿਹੜੀ ਕਨਫਰਮੇਸ਼ਨ ਦੇਖੀ ਜਾਂਦੀ ਆ ਮਾਰਵਾੜੀ ਦੇ ਵਿੱਚ, ਉਹ ਸਾਰੀਆਂ ਸ਼ਰਤਾਂ ਨੂੰ ਇਹ ਬਸ਼ੇਰੀ ਤੇ ਜਿਹੜੀ ਘੋੜੀ ਆ ਦੋਵੇਂ ਪੂਰਾ ਕਰਦੀਆਂ ਨੇ। ਘੋੜੀ ਦੇ ਵਿੱਚ ਕੁਆਲਿਟੀ ਦੇਖੋ ਤੁਸੀਂ ਕਿੰਨੀ ਜ਼ਿਆਦਾ ਆ, ਗਰਦਨ ਗੁਰਦਨ ਕਿੰਨੀ ਪਤਲੀ ਤੇ ਲੰਮੀ ਆ, ਕੰਨ ਬਹੁਤ ਜ਼ਿਆਦਾ ਪਤਲਾ, ਫੇਸ ਕੁਆਲਿਟੀ ਚੈੱਕ ਕਰੋ। ਤੇ ਬਾਈ ਵਰਗਿਆਂ ਦਾ ਜਿਹੜਾ ਵਿਚਾਰ ਆ ਮਾੜਾ ਮੋਟਾ ਇਸ ਘੋੜੀ ਨੂੰ ਦੇਣ ਦਾ ਵੀ ਹੈਗਾ ਕੱਚਾ ਪੱਕਾ ਜਿਹਾ ਵਿਚਾਰ। ਇਹ ਘੋੜੀ ਦੁਬਾਰੇ ਮੇਟ ਕਰਾਈ ਵੀ ਆ ਆਲੀਸ਼ਾਨ ਕਾਂਟੇ ਤੋਂ, ਜਿਹੜਾ ਬਹਿਬਲ ਵਾਲੇ ਅੰਕਲ ਸਰਜੀਤ ਜੀ ਦੇ ਕੋਲੇ ਆ ਕਾਂਟੇ ਦਾ ਬੱਚਾ, ਉਹ ਤੋਂ ਮੇਟ ਹੋਈ ਵੀ ਆ ਘੋੜੀ ਦੁਬਾਰੇ। ਤੇ ਜਿਹੜੀ ਆ ਸਪਤਾਸ ਵਾਲੀ ਬਸ਼ੇਰੀ ਆ, ਇਹਦੇ ਬਾਰੇ ਮੈਂ ਤੁਹਾਨੂੰ ਦੱਸਤਾ। ਹੁਣ ਆਪਾਂ ਗੱਲਬਾਤ ਕਰਦੇ ਹਾਂ ਦੋਸਤੋ ਐਸ ਬਸ਼ੇਰੇ ਬਾਰੇ, ਜਿਹੜਾ ਕਿ ਰਣੀ ਵਾਲੇ ਦਿਲਬਾਗ ਦਾ ਬੱਚਾ ਗਾ। ਜਿਹੜੀ ਪਿੱਛੇ ਆਪਾਂ ਤੁਹਾਨੂੰ ਘੋੜੀ ਦਿਖਾਈ ਆ, ਉਸੇ ਘੋੜੀ ਦਾ ਹੀ ਇਹ ਪਿਛਲੇ ਸੂਏ ਦਾ ਬਸ਼ੇਰਾ ਗਾ। ਇਹ ਬਸ਼ੇਰੇ ਦੀ ਜਿਹੜੀ ਉਮਰ ਆ ਦੋਸਤੋ ਬਾਰਾਂ ਮਹੀਨੇ ਆ ਤੇ ਕੱਦ ਬਹੁਤ ਜ਼ਿਆਦਾ ਸੋਹਣਾ ਕਰੀ ਜਾਂਦਾ ਇਹ ਵੀ। ਮੱਥੇ ਤੇ ਇਹਦੇ ਪ੍ਰੋਪਰ ਬਲੇਜ ਆ, ਇੱਕ ਸਾਈਡ ਦੇ ਦੋਨੇ ਪੈਰ ਚਿੱਟੇ ਆ। ਇਹ ਵੀ ਘੋੜੀ ਇਹਨਾਂ ਨੇ ਆਪ ਹੀ ਮੇਟ ਕਰਾਈ ਸੀ ਰਣੀ ਵਾਲੇ ਦਿਲਬਾਗ ਤੋਂ। ਜੇ ਤੁਸੀਂ ਚਾਹੋ ਤਾਂ ਇਸ ਬੱਚੇ ਦਾ ਡੀ ਐਨ ਏ ਵੀ ਕਰਾ ਸਕਦੇ ਹੋ, ਫੁੱਲ ਜ਼ਿੰਮੇਵਾਰੀ ਆ, ਫੁੱਲ ਤਸੱਲੀ ਆ। ਉਸ ਬੱਚੀ ਦਾ ਵੀ ਡੀ ਐਨ ਏ ਕਰਾ ਸਕਦੇ ਹੋ ਜਿਹੜੀ ਪਿੱਛੇ ਆਪਾਂ ਤੁਹਾਨੂੰ ਸਪਤਾਸ਼ ਵਾਲੀ ਦਿਖਾਈ ਸੀ, ਕਿਉਂਕਿ ਸਾਰੇ ਜਾਨਵਰ ਘੋੜੀਆਂ ਇਹਨਾਂ ਨੇ ਹੱਥੀਂ ਮੇਟ ਕਰਾਈਆਂ ਵੀਆਂ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਬਰੀਡਿੰਗ ਦਾ ਕੰਮ ਆ। ਤੇ ਜਿਹੜੀ ਇੱਕ ਆਹ ਬਸ਼ੇਰੀ ਆ ਦੋਸਤੋ, ਇਹ ਵੇਚਣੀ ਆ ਮਹੂਆ ਰੰਗ ਦੀ, ਇਹਦੀ ਉਮਰ ਹੈਗੀ ਆ ਅਠਾਰਾਂ ਮਹੀਨੇ। ਇਹ ਰਣੀ ਵਾਲੇ ਦੇਵਰਾਜ ਦੀ ਪੋਤੀ ਆ, ਤੇ ਰਾਜਗੁਰੂ ਇੱਕ ਘੋੜਾ ਹੋਇਆਗਾ, ਉਸ ਘੋੜੇ ਦੀ ਬੱਚੀ ਆ ਇਹ। ਉਹ ਅੱਗੇ ਸੀਗਾ ਦੇਵਰਾਜ ਦਾ, ਅੰਕਲ ਨਾਹਰ ਸਿੰਘ ਜੀ ਖੂਨਣ ਵਾਲਿਆਂ ਦੇ ਕੋਲੇ ਹੁੰਦਾ ਸੀ ਉਹ ਵਛੇਰਾ, ਉਹਦੀ ਬੱਚੀ ਆ ਦੋਸਤੋ ਇਹ। ਮਾਰਕਿੰਗ ਇਹਦੀ ਵੀ ਤੁਸੀਂ ਚੈੱਕ ਕਰੋ, ਕੁਆਲਿਟੀ ਵਾਈਜ਼ ਬਰੀਕੀਆਂ ਬਹੁਤ ਜ਼ਿਆਦਾ, ਗੱਲਬਾਤ ਇਹਦੇ 'ਚ ਵੀ ਓਕੇ ਆ, ਰਿਪੋਰਟ ਜਮਾ। ਇਹ ਬੱਚੀ ਦੀ ਜਿਹੜੀ ਹਾਈਟ ਆ ਤਕਰੀਬਨ ਅਠਵੰਜਾ ਤੋਂ ਸਾਢੇ ਅਠਵੰਜਾ ਦੇ ਵਿੱਚ ਵਿੱਚ ਹੋਣੀ ਆ ਤੇ ਅਠਾਰਾਂ ਮਹੀਨੇ ਇਸ ਬੱਚੀ ਦੀ ਉਮਰ ਆ ਗਈ ਦੋਸਤੋ। ਇਹ ਵਛੇਰੀ ਸੇਲ ਕਰਨੀ ਆ ਬਾਈ ਵਰਗਿਆਂ ਨੇ ਤੇ ਇਹਦੀ ਮਾਂ ਵੀ ਜਿਹੜੀ ਸੀਗੀ ਉਹ ਇਹਨਾਂ ਦੇ ਘਰੇ ਹੀ ਹੁੰਦੀ ਸੀ ਤੇ ਉਹ ਘੋੜੀ ਸੇਲ ਕਰਤੀ ਸੀ। ਸੋ ਦੋਸਤੋ, ਇਹ ਤੁਹਾਨੂੰ ਜਿਹੜੇ ਆਪਾਂ ਚਾਰ ਜਾਨਵਰ ਦਿਖਾਏ ਆ, ਇੱਕ ਗੋਲਡਨ ਰੌਕ ਵਾਲੀ ਵਛੇਰੀ ਰਹਿ ਗਈ, ਉਹਦੇ ਬਾਰੇ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ, ਉਹਦੀ ਡਿਟੇਲ ਦਿੰਨੇ ਆ ਦਿਖਾ ਕੇ। ਪਹਿਲਾਂ ਤੁਸੀਂ ਨਿਗਾਹ ਇਹਨਾਂ ਦੋਨੇ ਜਾਨਵਰਾਂ ਤੇ ਮਾਰ ਲਓ। ਸੋ ਇਹਨਾਂ ਦੀ ਡਿਟੇਲ ਮੈਂ ਤੁਹਾਨੂੰ ਦੁਬਾਰੇ ਫੇਰ ਦੇ ਦਿੰਦਾ। ਜਿਹੜਾ ਕਾਲਾ ਵਛੇਰਾ ਤੁਰਿਆ ਫਿਰਦਾ ਦੋਸਤੋ, ਇਹਦੇ ਇੱਕ ਸਾਈਡ ਦੇ ਦੋਨੇ ਪੈਰ ਚਿੱਟੇ ਆ, ਮੱਥੇ ਤੇ ਪ੍ਰੋਪਰ ਬਲੇਜ ਆ। ਇਹ ਰਣੀ ਵਾਲੇ ਦਿਲਬਾਗ ਦਾ ਬੱਚਾ ਗਾ, ਇਹਦੀ ਉਮਰ ਆ ਜਿਹੜੀ ਬਾਰਾਂ ਮਹੀਨੇ ਆ। ਤੇ ਜਿਹੜੀ ਨਾਲ ਵਛੇਰੀ ਫਿਰਦੀ ਆ ਮਹੂਆ ਰੰਗ ਦੀ, ਤਿੰਨ ਪੈਰ ਚਿੱਟੇ, ਮੱਥੇ ਪਟੇ ਦੀ, ਇਹ ਦੇਵਰਾਜ ਦੀ ਪੋਤੀ ਆ ਤੇ ਰਾਜਗੁਰੂ ਘੋੜੇ ਦੀ ਬੱਚੀ ਆ। ਸੋ ਇਹ ਦੋਵੇਂ ਜਾਨਵਰ ਸੇਲ ਕਰਨੇ ਆ। ਹੁਣ ਪਹਿਲਾਂ ਤੁਸੀਂ ਕਰ ਲਓ ਐਡਰੈਸ ਨੋਟ। ਬਠਿੰਡੇ ਜ਼ਿਲ੍ਹੇ ਦੇ ਵਿੱਚ ਡਾਕਟਰ ਸਾਹਿਬ ਦਾ ਪਿੰਡ ਪੈਂਦਾ ਗਾ ਬਲਾੜ ਮਹਿਮਾ, ਬਠਿੰਡੇ ਤੋਂ ਤਕਰੀਬਨ ਬਾਈ ਕਿਲੋਮੀਟਰ ਦੂਰ ਆ। ਤੇ ਜੇ ਇੱਧਰੋਂ ਆਪਾਂ ਬਾਜੇਖਾਨੇ ਵਾਲੇ ਪਾਸਿਓਂ ਆਈਏ ਤਾਂ ਇੱਥੋਂ ਤਕਰੀਬਨ ਬਾਜੇਖਾਨੇ ਤੋਂ ਪੱਚੀ ਕਿਲੋਮੀਟਰ ਦੂਰ ਪੈ ਜਾਂਦਾ। ਡਾਕਟਰ ਸ਼ਮਸ਼ੇਰ ਸਿੰਘ ਜੀ ਦਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ, ਦੋ ਨੰਬਰ ਆਪਾਂ ਸਕਰੀਨ ਦੇ ਉੱਤੇ ਪਾਏ ਆ, ਅਠਾਨਵੇਂ ਸੱਤ ਇਕਹੱਤਰ ਸਤਾਨਵੇਂ ਨੌ ਸੌ ਨੱਬੇ ਤੇ ਦੂਜਾ ਨੰਬਰ ਆ ਚੁਰਾਨਵੇਂ ਇੱਕ ਸੌ ਸੱਤਰ ਅਠਤਾਲੀ ਦੋ ਸੌ ਇਕਹੱਤਰ। ਦੋਨੇ ਨੰਬਰਾਂ 'ਚੋਂ ਜਿਹੜੇ ਤੇ ਮਰਜ਼ੀ ਫੋਨ ਕਰ ਲਿਓ। ਤੇ ਬੇਨਤੀ ਆ, ਡਾਕਟਰ ਸਾਹਿਬ ਡਿਊਟੀ ਦਾ ਕਰਕੇ ਹੁੰਦੇ ਆ ਬਿਜੀ, ਤੇ ਕਿਤੇ ਸਵਾਦ ਲੈਣ ਵਾਲੇ ਬੰਦੇ ਉਹ ਹੀ ਨਾ ਫੋਨ ਲਾਈ ਜਾਇਓ, ਜੈਨੂਅਨ ਬਾਇਰ ਹੀ ਫੋਨ ਲਾਇਓ। ਤੇ ਜਿਹੜੀ ਆਹ ਵਛੇਰੀ ਆ ਦੋਸਤੋ, ਇਹ ਗੋਲਡਨ ਰੌਕ ਦੀ ਆ। ਇਹਦੇ ਪਿਛਲੇ ਦੋ ਪੈਰ ਚਿੱਟੇ ਆ, ਮੱਥੇ ਤੇ ਬਹੁਤ ਸੋਹਣਾ ਬਲੇਜ ਆ, ਬੱਚੀ ਮਜ਼ਬੂਤ ਬਹੁਤ ਜ਼ਿਆਦੇ ਆ, ਬਲੇਜ ਵੀ ਬਹੁਤ ਜ਼ਿਆਦਾ ਚੰਗਾ ਇਹਦੇ। ਪਿੱਠ ਪੁੜਾ ਤੁਸੀਂ ਇਹਦੀਆਂ ਬਣਤਰ, ਹੱਡ ਗੋਡਾ ਚੈੱਕ ਕਰੋ। ਇਹ ਵਛੇਰੀ ਦੇ ਨਾਲ ਤੁਸੀਂ ਇਹਦੀ ਮਾਂ ਤੁਰੀ ਫਿਰਦੀ ਦੇਖਦੇ ਹੋ, ਉਹ ਘੋੜੀ ਦੀ ਜਿਹੜੀ ਹਾਈਟ ਆ ਇਹਦੀ ਮਾਂ ਦੀ ਸਾਢੇ ਇਕਾਹਠ ਇੰਚ ਆ, ਲੰਮੀ ਲੰਮੀ ਬਹੁਤ ਆ ਘੋੜੀ ਆ ਜਿਹੜੀ। ਸੋ ਦੋਸਤੋ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਘਰ ਜੰਮ ਬੱਚੇ ਆ ਸਾਰੇ, ਬਰੀਡਿੰਗ ਦੇ ਉੱਤੇ ਬਾਈ ਜੀ ਹੁਣੇ ਕੰਮ ਕਰਦੇ ਆ। ਜਿਹਨੇ ਆ ਗੋਲਡਨ ਰੌਕ ਵਾਲੀ ਵਛੇਰੀ ਖਰੀਦਣੀ ਆ, ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹਦੀ ਜਿਹੜੀ ਉਮਰ ਆ ਅੱਠ ਮਹੀਨੇ ਆ। ਸਾਰੇ ਜਾਨਵਰ ਓਕੇ ਦੀ ਰਿਪੋਰਟ ਆ, ਕੋਈ ਇਹਨਾਂ ਦੇ ਵਿੱਚ ਨਾ ਤਾਂ ਕੋਈ ਬਰੀਡ ਦੇ ਪੱਖ ਤੋਂ ਕੋਈ ਐਂ ਆ ਵੀ ਕੋਈ ਹੇਰ ਫੇਰ ਵਾਲੀ ਗੱਲਬਾਤ ਆ। ਜਿਹੜੇ ਮਰਜ਼ੀ ਜਾਨਵਰ ਦਾ ਤੁਸੀਂ ਚਾਹੋ ਇਹਨਾਂ ਦੇ ਵਿੱਚ ਜਿਵੇਂ ਦੱਸਿਆ, ਕਿਸੇ ਦਾ ਮਰਜ਼ੀ ਡੀ ਐਨ ਏ ਕਰਾ ਲਿਓ, ਜੈਨੂਅਨ ਬਾਇਰ ਫੋਨ ਲਾਇਓ, ਬੇਫਾਲਤੂ ਐਵੇਂ ਪਰੇਸ਼ਾਨ ਨਾ ਕਰੀ ਜਾਇਓ ਡਾਕਟਰ ਸਾਹਿਬ ਨੂੰ।